ਰੋਡ ਦਾ ਠੇਕੇਦਾਰ ਆ, ਜਿਹਦੇ ਕੋਲ ਆ ਪੁਲੀਆਂ ਬਣਾਉਣ ਦਾ ਠੇਕਾ ਹੈ, ਮੈਂ ਸਮਝਦਾ ਵੀ ਉਹਦਾ ਬਹੁਤ ਹੀ ਨਿਕੰਮਾ ਸਿਸਟਮ ਆ। ਇਸ ਨਿਕੰਮੇ ਸਿਸਟਮ ਨੇ ਇੱਥੇ ਬਹੁਤ ਹਾਦਸੇ ਕਰਾਏ ਆ, ਜਿਹਦੇ ਕਿ ਇਹ ਉਹ ਠੇਕੇਦਾਰ ਔਰ ਜਿਹੜੇ ਕੰਪਨੀ ਬਣਾ ਰਹੀ ਉਹ ਜ਼ਿੰਮੇਵਾਰ ਆ।
ਨਿਹਾਲ ਸਿੰਘ ਵਾਲਾ ਬਾਗਾ ਪੁਰਾਣਾ ਰੋਡ ਤੇ ਪਿੰਡ ਖੋਟੇ ਵਿਖੇ ਉਸਾਰੀ ਅਧੀਨ ਅਧੂਰੀ ਪਈ ਪੁਲੀ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇੱਕ ਉੱਘੇ ਕਬੱਡੀ ਖਿਡਾਰੀ ਦੀ ਮੌਤ ਹੋ ਗਈ। ਤਾਂ ਦੱਸ ਦਈਏ ਕਿ ਕੰਪਨੀ ਦੇ ਠੇਕੇਦਾਰਾਂ ਤੇ ਇਲਜ਼ਾਮ ਲੱਗੇ ਨੇ ਕਿ ਕੰਪਨੀ ਦੇ ਠੇਕੇਦਾਰਾਂ ਦੀ ਗਲਤੀ ਕਾਰਨ ਇਹ ਹਾਦਸਾ ਵਾਪਰਿਆ। ਤਾਂ ਜਿਸ ਤੋਂ ਬਾਅਦ ਦੋ ਪਿੰਡਾਂ ਦੇ ਲੋਕਾਂ ਵੱਲੋਂ ਪਿੰਡ ਖੋਟੇ ਵਿਖੇ ਧਰਨਾ ਲਗਾਇਆ ਗਿਆ ਤੇ ਸੜਕ ਦੀ ਉਸਾਰੀ ਕਰ ਰਹੀ ਕੰਪਨੀ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਕੰਪਨੀ ਅਤੇ ਉਸਦੇ ਠੇਕੇਦਾਰ ਖਿਲਾਫ ਪਰਚਾ ਦਰਜ ਕਰਨ ਦੀ ਵੀ ਮੰਗ ਕੀਤੀ ਗਈ। ਤਾਂ ਦੱਸਿਆ ਜਾ ਰਿਹਾ ਹੈ ਕਿ ਕਬੱਡੀ ਖਿਡਾਰੀ ਜਿਸ ਦੀ ਭਿਆਨਕ ਸੜਕ ਹਾਦਸੇ 'ਚ ਜਾਨ ਚਲੀ ਗਈ, ਉਸ ਦਾ ਹਜੇ ਅੱਠ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਕਬੱਡੀ ਖਿਡਾਰੀ ਸੁਰਜੀਤ ਸਿੰਘ ਪੁੱਤਰ ਬਹਾਦਰ ਸਿੰਘ ਪਿੰਡ ਰੋਂਤਾ ਤੋਂ, ਜੋ ਕਿ ਰਾਤ ਸਮੇਂ ਬਾਗਾ ਪੁਰਾਣਾ ਤੋਂ ਆਪਣੇ ਪਿੰਡ ਨੂੰ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੇ ਨਾਲ ਸਾਥੀ ਵੀ ਇੱਕ ਸਵਾਰ ਸੀ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਤਾਂ ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਲੋਕਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਵੀ ਜੋ ਇੱਥੇ ਆਹ ਰੋਡ ਬਣ ਰਿਹਾ ਹੈ, ਇਹਦੇ ਤੇ ਜੋ ਇਸ ਰੋਡ ਦਾ ਠੇਕੇਦਾਰ ਆ, ਜਿਹਦੇ ਕੋਲ ਆ ਪੁਲੀਆਂ ਬਣਾਉਣ ਦਾ ਠੇਕਾ ਹੈ, ਮੈਂ ਸਮਝਦਾ ਵੀ ਉਹਦਾ ਬਹੁਤ ਹੀ ਨਿਕੰਮਾ ਸਿਸਟਮ ਆ। ਇਸ ਨਿਕੰਮੇ ਸਿਸਟਮ ਨੇ ਇੱਥੇ ਬਹੁਤ ਹਾਦਸੇ ਕਰਾਏ ਆ, ਜਿਹਦੇ ਕਿ ਇਹ ਉਹ ਠੇਕੇਦਾਰ ਔਰ ਜਿਹੜੇ ਕੰਪਨੀ ਬਣਾ ਰਹੀ ਉਹ ਜ਼ਿੰਮੇਵਾਰ ਆ। ਸੋ ਇਹ ਨਾਲ ਸਕੂਲ ਵੀ ਆ, ਬਹੁਤ ਭੈੜੇ ਹਾਦਸੇ ਹੋ ਰਹੇ, ਇਹ ਤੋਂ ਪਹਿਲਾਂ ਵੀ ਹੋਏ ਆ ਤੇ ਜਿਹੜਾ ਰਾਤ ਹਾਦਸਾ ਹੋਇਆ ਉਹ ਨਾ ਸਹਿਣਯੋਗ ਹਾਦਸਾ ਹੋਇਆ, ਜੋ ਉਹ ਨੌਜਵਾਨ ਲੜਕੇ ਦੀ ਮੌਤ ਹੋਈ ਆ। ਤੇ ਆਹ ਜੋ ਇਹ ਕਾਰਨ ਆ ਵੀ ਜਿਹੜਾ ਕਿ ਆਹ ਰੋਡ ਨੇ ਇਹਦੀ ਜਿਹੜੀ ਪੁਲੀ ਆ ਜਾਂ ਇਹਦੇ ਤੇ ਕੋਈ ਮਤਲਬ ਕਿਸੇ ਤਰ੍ਹਾਂ ਦਾ ਇਹਨਾਂ ਨੇ ਮਤਲਬ ਕੋਈ ਦੱਸਿਆ ਨਹੀਂ ਵੀ ਮਤਲਬ ਰਸਤਾ ਬੰਦ ਆ।
ਮੰਗ ਕੀ ਚਾਹੁੰਦੇ ਆ? ਮੰਗ ਕੀ ਕਰਦੇ ਆ?
ਅਸੀਂ ਇਹ ਮੰਗ ਚਾਹੁੰਦੇ ਆ ਵੀ ਜੋ ਇਸ ਪਰਿਵਾਰ ਨਾਲ ਧੱਕਾ ਹੋਇਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਉਸ ਨੌਜਵਾਨ ਦੇ ਪਰਿਵਾਰ ਦਾ, ਜੋ ਨੌਜਵਾਨ ਗਿਆ ਉਸ ਪਰਿਵਾਰ ਦਾ, ਉਹਦੇ ਤਾਂ ਜੋ ਬਣਦਾ ਮੁਆਵਜ਼ਾ ਵੱਧ ਤੋਂ ਵੱਧ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ ਔਰ ਮੁਆਵਜ਼ਾ ਮੁਆਵਜ਼ਾ ਦਿੱਤਾ ਜਾਵੇ ਅਤੇ ਉਸ ਠੇਕੇਦਾਰ ਤੇ ਉਹ ਤੋਂ ਜਿਹੜੀ ਸੜਕ ਦਾ ਠੇਕਾ ਲਿਆ ਹੋਇਆ, ਇਹ ਪੁਲੀ ਦੇ ਠੇਕੇਦਾਰ ਤੇ ਸਾਰਿਆਂ ਤੇ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, ਆਹ ਜਿਹੜਾ ਮਤਲਬ ਕਿ ਇੱਥੇ ਮੇਨ ਵੱਡਾ ਰੋਡ ਬਣ ਰਿਹਾ, ਕੁਛ ਬਣ ਗਿਆ, ਕੁਛ ਬਣ ਚੁ- ਰਿਹਾ, ਇੱਥੇ ਧਰਨਾ ਲਾਇਆ ਤੁਸੀਂ, ਕੀ ਕਰਨਾ ਜੀ?
ਇੱਥੇ ਜੀ ਕੱਲ੍ਹ ਰਾਤ ਤਕਰੀਬਨ ਨੌ ਕੁ ਵਜੇ ਦੀ ਗੱਲ ਹੈ ਜੀ, ਸਾਡਾ ਇੱਕ ਭਰਾ ਕਬੱਡੀ ਖਿਡਾਰੀ ਆ ਸਾਡੇ ਪਿੰਡ ਦਾ, ਸੁਰਜੀਤ ਸਿੰਘ, ਤਾਂ ਉਹ ਬਾਘਾ ਪੁਰਾਣਾ ਤੋਂ ਆ ਰਿਹਾ ਸੀ ਜੀ, ਪੱਤੋ ਜਾ ਰਿਹਾ ਸੀ। ਤਾਂ ਉਹ ਰਸਤੇ 'ਚ ਜਿਵੇਂ ਇੱਥੇ ਅ, ਸਰਕਾਰੀ ਸਕੂਲ ਕੋਲੇ ਪਹੁੰਚਿਆ ਤਾਂ ਉੱਥੇ ਬਿਨਾਂ ਕਿਸੇ ਡਾਇਵਰਜ਼ਨ ਦੇ ਜਿਹੜਾ ਰੋਡ ਦੀ ਕੰਸਟਰਕਸ਼ਨ ਹੋ ਰਹੀ ਸੀ, ਨਾ ਕੋਈ ਉੱਥੇ ਰਿਫਲੈਕਟਰ ਲੱਗਿਆ ਹੋਇਆ ਜੀ, ਤਾਂ ਉਹਦੀ ਗੱਡੀ ਜਿਹੜੀ ਸੀਗੀ ਉਹ ਕੰਟਰੋਲ ਤੋਂ ਬਾਹਰ ਹੋ ਗਈ ਜੀ। ਤਾਂ ਉਹ ਇੱਥੇ ਆ ਕੇ ਟਕਰਾਈ ਤੇ ਉਹਦੀ ਅੱਜ ਅ, ਰਾਤ ਹੀ ਉਹਦੀ ਮੌਤ ਹੋ ਗਈ ਜੀ।
ਅੱਛਾ ਜੀ, ਉਹ ਮਰਨ ਵਾਲਾ ਵਿੱਚ ਇਕੱਲਾ ਹੀ ਸੀ ਕਿ ਉਹਦੇ ਨਾਲ ਸਾਥੀ ਕੁਝ ਹੋਰ ਵੀ ਸੀ?
ਇੱਕ ਸਾਥੀ ਹੋਰ ਸੀ ਜੀ, ਉਹ ਥੋੜਾ ਸੀਰੀਅਸ ਹੈ, ਉਹ ਵੀ ਐਡਮਿਟ ਹੈ ਜੀ।
ਹਾਂਜੀ। ਅੱਛਾ, ਹੁਣ ਤੁਹਾਡੀ ਮੰਗ ਕੀ ਆ?
ਮੰਗ ਸਾਡੀ ਇਹ ਹੈ ਜੀ, ਇੱਕ ਤਾਂ ਜਿਹੜਾ ਹੈਗਾ ਸਾਡੇ ਜਿਹੜੇ ਭਰਾ ਦੀ ਮੌਤ ਹੋਈ ਹੈ, ਸਾਨੂੰ ਉਹਦਾ ਮੁਆਵਜ਼ਾ ਮਿਲੇ ਜੀ ਸਰਕਾਰ ਵੱਲੋਂ, ਤੇ ਇੱਕ ਜਿਹੜਾ ਹੈਗਾ ਵੀ ਇਹਨਾਂ ਦੀ ਜਿਹੜੀ ਕੰਪਨੀ ਹੈ ਜਿਹੜੀ ਰੋਡ ਬਣਾ ਰਹੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਇਹ ਜੀ ਇੱਥੇ ਪਹਿਲਾ ਐਕਸੀਡੈਂਟ ਨਹੀਂ ਹੈਗਾ, ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ। ਪਿੰਡ ਵਾਲਿਆਂ ਦਾ ਵੀ ਇਹੀ ਕੰਪਲੇਂਟ ਹੈ ਕਿ ਇੱਥੇ ਬਹੁਤ ਹੱਦੋਂ ਵੱਧ ਐਕਸੀਡੈਂਟ ਪਹਿਲਾਂ ਹੋ ਚੁੱਕੇ ਆ, ਕਦੇ ਕੋਈ ਮੋਟਰਸਾਈਕਲ ਵਾਲਾ ਡਿੱਗ ਪਿਆ, ਕਦੇ ਕੋਈ ਗੱਡੀ ਵੱਜ ਗਈ। ਤਾਂ ਉਹ ਤਕਰੀਬਨ ਖਸਤਾ ਹਾਲਤ ਹੀ ਸੀਗਾ। ਚਲੋ ਰੋਡ ਤਾਂ ਬਣਨ ਲੱਗ ਗਿਆ, ਪਰ ਇਹ ਤਰੀਕੇ ਨਾਲ ਨਹੀਂ ਬਣ ਰਿਹਾ। ਇੱਥੇ ਜਿਹੜੀ ਕੰਪਨੀ ਰੋਡ ਬਣਾ ਰਹੀ ਹੈ, ਉਹਨੇ ਕੋਈ ਵੀ ਤਰੀਕੇ ਨਾਲ ਕੋਈ ਰਿਫਲੈਕਟਰ ਜਾਂ ਕੋਈ ਡਿਵਰਜ਼ਨ ਕੁਝ ਨਹੀਂ ਇੰਡੀਕੇਸ਼ਨ ਇੱਥੇ ਲਾਇਆ ਹੋਇਆ ਜੀ।
ਠੀਕ ਆ ਜੀ। ਹੋਰ ਕੋਈ ਮੰਗ ਇਹ ਤੋਂ ਬਿਨਾਂ?
ਬਸ ਜੀ, ਸਾਡੀ ਇਹੀ ਮੰਗ ਹੈ ਜੀ।
ਹਾਂਜੀ।
Chardikla Time TV ਲਈ ਮੋਗਾ ਤੋਂ ਪੱਤਰਕਾਰ ਸਰਬਜੀਤ ਰੌਲੀ ਦੀ ਖਾਸ ਰਿਪੋਰਟ।